ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਉੱਲਕ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਅੱਜ ਡਾਕਟਰ ਸੁਖਵਿੰਦਰ ਸਿੰਘ ਉੱਲਕ ਨੇ ਆਪਣੀ ਧੀ ਤਰਨਵੀਰ ਕੌਰ ਦੇ ਜਨਮ ਤੇ ਖੂਨਦਾਨ ਕੈਂਪ ਲਾ ਕੇ ਲੋਹੜੀ ਮਨਾਈ। ਇਸ ਮੌਕੇ ਨੌਜਵਾਨਾਂ ਨੇ ਉਤਸ਼ਾਹਿਤ ਹੋ ਕੇ ਖੂਨਦਾਨ ਕੀਤਾ। ਇਸ ਵਿੱਚ ਵਿਸ਼ੇਸ਼ ਸਹਿਯੋਗ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਦੀ ਟੀਮ ਬਠਿੰਡਾ ਨੇ ਦਿੱਤਾ। ਇਸ ਮੌਕੇ ਡਾਕਟਰ ਸੁਖਵਿੰਦਰ ਸਿੰਘ ਨੇ ਕਿਹਾ ਕਿ ਧੀਆਂ ਦੀ ਲੋਹੜੀ ਲਈ ਕੋਈ ਚੰਗਾ ਉਦਮ ਉਪਰਾਲਾ ਕਰਕੇ ਲੋਹੜੀ ਮਨਾਉਣੀ ਚਾਹੀਦੀ ਹੈ। ਡਾਕਟਰ ਨੇ ਕਿਹਾ ਕਿ ਖੂਨਦਾਨ ਮਹਾਂਦਾਨ ਹੈ, ਜਿਸ ਨਾਲ ਕੀਮਤੀ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਸਨ। ਇਸ ਮੌਕੇ 22 ਯੂਨਿਟ ਖੂਨਦਾਨ ਇਕੱਠਾ ਕੀਤਾ ਗਿਆ। ਇਸ ਮੌਕੇ ਸਰਪੰਚ ਮਨਸਰੂਪ ਸਿੰਘ, ਮੈਂਬਰ ਜਸਵਿੰਦਰ ਸਿੰਘ ਉੱਲਕ, ਜੁਗਰਾਜ ਸਿੰਘ ਜੌੜਕੀਆਂ, ਸੁਖਪ੍ਰੀਤ ਸਿੰਘ, ਜੱਗਾ ਸਿੰਘ, ਗੁਰਤੇਜ ਸਿੰਘ ਤੇਜੀ ਅਤੇ ਗੁਰਮੀਤ ਸਿੰਘ ਕਿਰਤੀ ਲੈਬੋਰਟਰੀ ਫੱਤਾ ਮਾਲੋਕਾ ਵਾਲੇ ਮੌਜੂਦ ਸਨ। ਜਸਵਿੰਦਰ ਸਿੰਘ ਜਟਾਣਾ ਦੀ ਖਾਸ ਰਿਪੋਰਟ। ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਆਪਾਂ ਕੈਂਪ ਲਾਇਆ ਤੇ ਇਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਸੁਖਵਿੰਦਰ ਸਿੰਘ, ਇੱਥੇ ਪਿੰਡ ਉੱਲਕ ਜੀ। ਆਪਣਾ ਚੌਥਾ ਖੂਨਦਾਨ ਕੈਂਪ ਲੱਗ ਰਿਹਾ, ਜੋ ਪ੍ਰੈਗਮਾ ਆਪਣਾ ਮੈਡੀਕਲ ਇੰਸਟੀਚਿਊਟ ਆ, ਉਹਨਾਂ ਟੀਮ ਆਈ ਹੋਈ ਆ।
ਠੀਕ ਹੈ।
ਕਿਰਤੀ ਲੈਬ ਫੱਤਾ ਮਾਲੋਕਾ, ਉਹਨਾਂ ਦਾ ਵੀ ਸਹਿਯੋਗ ਹੈ। ਔਰ ਆਪਣਾ ਚੌਥਾ ਤਾਂ ਇਹ ਹੈਗਾ ਖੂਨਦਾਨ ਕੈਂਪ ਹੈ, ਉੱਦਾਂ ਇਹ 11ਵਾਂ ਕੈਂਪ ਹੈ।
ਠੀਕ ਹੈ।
ਜੋ ਪਹਿਲਾਂ ਆਪਾਂ ਵਿੱਚ ਮੈਡੀਸਨ ਦੇ ਕੈਂਪ ਵੀ ਲਵਾਉਣੇ ਆ, ਠੀਕ ਹੈ, ਜਿਵੇਂ ਅੱਖਾਂ ਦਾ ਕੈਂਪ ਹੋ ਗਿਆ ਜਾਂ ਹੋਰ ਮੈਡੀਸਨ ਦੇ ਕੈਂਪ ਹੋ ਗਏ, ਤਾਂ ਉਹਦੇ ਹਿਸਾਬ ਨਾਲ ਤਾਂ 11ਵਾਂ, ਪਰ ਇਹ ਚੌਥਾ ਖੂਨਦਾਨ ਕੈਂਪ ਹੈ ਜੀ, ਜੋ ਮਤਲਬ ਪਿੰਡ ਦੇ ਲੋਕਾਂ ਦਾ ਸਹਿਯੋਗ ਹੈ, ਹੋਰ ਵੀ ਆਪਣੇ ਨੇੜੇ ਦੇ ਪਿੰਡਾਂ ਦੇ ਲੋਕਾਂ ਦਾ ਸਹਿਯੋਗ ਹੈ।
ਠੀਕ ਹੈ।
ਜੋ ਨੌਜਵਾਨ ਨੇ, ਬਹੁਤ ਵਧੀਆ ਗੱਲ ਹੈ, ਨਸ਼ਿਆਂ ਦੂਰ ਹੋ ਕੇ ਠੀਕ ਖੂਨਦਾਨ ਕਰ ਰਹੇ ਨੇ, ਚੰਗਾ ਕੈਂਪ ਚੱਲ ਰਿਹਾ ਜੀ। ਤੇ ਆਪਾਂ ਅੱਗੇ ਤੋਂ ਉਮੀਦ ਵੀ ਕਰਦੇ ਹਾਂ ਕਿ ਨੌਜਵਾਨ ਪੀੜ੍ਹੀ ਹੈ ਜੋ ਖੂਨਦਾਨ ਕਰੇ, ਨਸ਼ਿਆਂ ਤੋਂ ਬਚੇ ਤੇ ਲੋੜਵੰਦ ਮਰੀਜ਼ਾਂ ਦੀ ਜ਼ਿੰਦਗੀ ਬਚੇ। ਹੁਣ ਆਪਣਾ ਗੁਰਤੇਜ ਸਿੰਘ ਨੇ, ਇਹਨਾਂ ਨੇ 43ਵੀਂ ਵਾਰ ਮਤਲਬ ਖੂਨਦਾਨ ਕੀਤਾ, ਤਾਂ ਆਪਾਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ। ਇਦਾਂ ਦਾ ਆਪਾਂ ਨੂੰ ਚਾਹੀਦਾ, ਪਰਿਵਾਰਕ ਢਾਂਚਾ ਹੋ ਜਾਂਦਾ ਇੱਕ ਤਰ੍ਹਾਂ ਦਾ।
ਠੀਕ ਹੈ।
ਦੇਖੋ, ਇੱਕ ਪਰਿਵਾਰ ਹੀ ਬਣ ਜਾਂਦਾ ਖੂਨਦਾਨ ਸੱਜਣਾਂ ਦਾ, ਹੈ ਜੀ। ਜਿੰਨੇ ਵੀ ਖੂਨਦਾਨੀ ਨੇ, ਇੱਕ ਆਪਾਂ ਪਰਿਵਾਰ ਵਾਂਗੂ ਹੈ, ਔਰ ਜੋ ਲੈ ਰਹੇ ਨੇ ਉਹ ਵੀ ਸਾਡਾ ਪਰਿਵਾਰ ਹੀ ਹੈ, ਹੈ ਜੀ। ਤਾਂ ਇੱਕ ਪਰਿਵਾਰ ਤੋਂ ਦੂਜੇ ਪਰਿਵਾਰ ਨੂੰ ਜੇ ਕੋਈ ਮਤਲਬ ਕਿਸੇ ਦੀ ਜ਼ਿੰਦਗੀ ਬਚਦਾ, ਤਾਂ ਇਸ ਤੋਂ ਵਧੀਆ ਮੈਨੂੰ ਤਾਂ ਨਹੀਂ ਲੱਗਦਾ ਕੋਈ ਖੁਸ਼ੀ ਦਾ ਪਲ ਹੋਊਗਾ ਜੀ। ਠੀਕ ਹੈ।